ਮੇਰੇ ਵੀਰਾਂ ਦਾ ਬਜਟ ਘੱਟ ਆ, ਉਹਨਾਂ ਵਾਸਤੇ ਗੱਡੀ ਆਪਾਂ ਲੈ ਕੇ ਆਏ ਆ ਸਿਰਫ ਤੇ ਸਿਰਫ ਡੇਢ ਲੱਖ ਰੁਪਏ ਦੇ ਵਿੱਚ।
ਲਓ ਜੀ, ਡੇਢ ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ ਸਫਾਰੀ ਮਿਲ ਜੂ, ਸਤਾਈ ਤੱਕ ਪਾਸਿੰਗ।
ਸਤਾਈ ਤੱਕ ਪਾਸ। ਫਿਰ ਟੋਪ ਮਾਡਲ ਜਿਹਦੇ ਛੱਤ 'ਚ ਵੀ ਏਸੀ ਆ, ਈ ਐਕਸ ਮਾਡਲ ਆ, ਸਾਰੇ ਫੰਕਸ਼ਨ ਵਰਕਿੰਗ ਆ, ਏਸੀ ਫੰਕਸ਼ਨ ਆ, ਅਲੋਏ ਟਾਇਰ ਪੰਜੇ ਹੈਗੇ ਆ ਗੱਡੀ ਦੇ।
ਹਾਂ, ਛੱਤ। ਠੀਕ ਹੈ ਜੀ, ਠੀਕ ਹੈ ਜੀ,
ਬੰਪਰ ਟੂ ਬੰਪਰ ਗੱਡੀ ਸਾਰੀ ਓਰੀਜਨਲ ਆ।
ਠੀਕ ਹੈ।
ਸੈਕਿੰਡ ਓਨਰ ਦੀ ਗੱਡੀ ਆ, ਅਠੱਤਰ ਹਜ਼ਾਰ ਕਿਲੋਮੀਟਰ ਚੱਲੀ ਆ ਵਿਦ ਕੰਪਨੀ ਰਿਕਾਰਡ।
ਲਓ ਜੀ,
ਪੰਜੇ ਅਲੋਏ ਬਿਲਕੁਲ ਨਵੇਂ ਆ।
ਹੂੰ,
ਅੰਦਰੋਂ ਇੰਟੀਰੀਅਰ ਦੇਖ ਲਓ, ਗੱਡੀ ਬਿਲਕੁਲ ਨਵੀਂ ਪਈ ਹੈ, ਐਨ ਆਰ ਆਈ ਵੀਰ ਦੀ ਗੱਡੀ ਆ। ਤੇ ਗੱਡੀ ਜਿਨ੍ਹਾਂ ਦਾ ਬਜਟ ਘੱਟ ਹੈ ਤੇ ਬਲੈਰੋ ਲੈਣੀ ਚਾਹੁੰਦੇ ਆ, ਗੱਡੀ ਦੇ ਦਾਂਗੇ ਸਿਰਫ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਅਠਾਈ ਤੱਕ ਆਰਸੀ ਪਾਸ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, Jalandhar ਸ਼ਹਿਰ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਬਾਈ ਜੀ। ਆਪਾਂ ਖੜੇ ਆ Bittu car bazar ਤੇ, ਬੰਟੀ ਹੁੰਦੇ ਨੇ ਭਾਜੀ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲੇ ਤਾਂ ਨਰਾਤਿਆਂ ਦੀ ਅੱਜ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ।
ਜੀ
ਨਵੇਂ ਬਲੌਗ 'ਚ ਤੁਹਾਡੇ ਵਾਸਤੇ ਨਵੀਆਂ ਨਵੀਆਂ ਮਿਡਲ ਕਲਾਸ ਵਾਸਤੇ ਵਧੀਆ ਗੱਡੀਆਂ ਲੈ ਕੇ ਆਏ ਆ।
ਜੀ,
ਆਓ ਤੁਹਾਨੂੰ ਦਿਖਾਇਆ। ਸਭ ਤੋਂ ਪਹਿਲੀ ਗੱਡੀ ਹੈਗੀ ਹੈ ਜੀ ਸਿਰਫ ਤੇ ਸਿਰਫ ਦਸ ਹਜ਼ਾਰ ਚੱਲੀ ਐਕਸ ਯੂ ਵੀ ਤਿੰਨ ਸੌ।
ਠੀਕ ਹੈ ਭਾਜੀ।
ਇਹ ਡਬਲਯੂ ਅੱਠ ਸਨਰੂਫ ਵਾਲੀ ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ। ਸਟੱਪਣੀ ਹਜੇ ਇਹ ਦੋ ਹਜ਼ਾਰ ਬਾਈ ਮਾਡਲ ਆ ਜੀ, ਰਜਿਸਟਰਡ ਤੇਈ ਆ।
ਮਾਡਲ ਮਾਡਲ ਕਿੰਨਾ ਭਾਜੀ ਇਹ? ਠੀਕ ਹੈ
ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਆ ਗੱਡੀ। ਜਿੱਦਾਂ ਆਪਾਂ ਸਮਝ ਲਓ ਸ਼ੋਰੂਮ ਤੋਂ ਨਵੀਂ ਕਢਾ ਲਈ ਆ ਤੇ ਇਹ ਲੈ ਲਈ ਆ।
ਜੀ। ਇਹ ਡੀਜ਼ਲ ਕਾ ਪੈਟਰੋਲ ਭਾਜੀ?
ਇੱਕ ਡੀਜ਼ਲ ਆ ਜੀ, ਡੀਜ਼ਲ ਦੇ ਵਿੱਚ ਟੋਪ ਮਾਡਲ ਆ
ਡੀਜ਼ਲ ਦੀ। Push button start, sunroof, cruise control, ਸਾਰੇ ਫੀਚਰ ਨੇ ਬਾਈ ਜੀ। ਡੀਜ਼ਲ ਦੀ ਦੋ ਹਜ਼ਾਰ ਬਾਈ ਮਾਡਲ, ਟੌਪ ਮਾਡਲ, ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ ਐਕਸ ਯੂ ਵੀ ਤਿੰਨ ਸੌ ਤੇ ਕੰਡੀਸ਼ਨ ਦੀ ਬਹੁਤ ਨਵੀਂ ਕਾਰ ਹੈ।
ਤਿੰਨ ਸੌ।
ਤੇ ਭਾਜੀ ਰੇਟ ਕੀ ਰੱਖਿਆ ਇਹਦਾ?
ਰੇਟ ਭਾਜੀ ਨਵੀਂ ਗੱਡੀ ਆ ਸਾਢੇ ਪੰਦਰਾਂ ਸੀ, ਆਪਾਂ ਅੱਜ ਨਰਾਤਿਆਂ ਵਾਸਤੇ ਬਹੁਤ ਸਪੈਸ਼ਲ ਰੇਟ ਇਹਦਾ ਰੱਖਿਆ ਆ, ਸਿਰਫ ਸਵਾ ਨੌ ਲੱਖ ਰੁਪਏ।
ਹੂੰ, ਸਵਾ ਨੌ ਲੱਖ ਰੁਪਏ ਦੀ ਕਾਰ ਮਿਲ ਜੂ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਪੰਜਾਹ ਹਜ਼ਾਰ ਰੁਪਏ ਜਿਹਦੇ ਕੋਲ ਹੈਗਾ ਆ, ਸਿਬਲ ਓਕੇ ਆ, ਉਹਦਾ ਇੱਥੇ ਲੋਨ ਹੋ ਜਾਏਗਾ ਪੂਰਾ।
ਜੀ। ਲਓ ਮਿੱਤਰੋ, ਸਿਰਫ ਪੰਜਾਹ ਹਜ਼ਾਰ ਰੁਪਇਆ ਲਿਆਓ, ਬੇਸ਼ੱਕ ਜੇ ਤੁਹਾਡਾ ਲੋਨ ਸਿਬਲ ਵਧੀਆ ਤਾਂ ਲੋਨ ਬਾਕੀ ਸਾਰਾ ਹੋ ਜੂਗਾ। ਆਉਣਾ ਤੁਸੀਂ Bittu car bazar Jalandhar ਸ਼ਹਿਰ। ਤੇ ਅੱਗੇ ਨਾ ਤੁਹਾਨੂੰ ਲਾਲ ਰੰਗ ਦੀ ਗੱਡੀ ਦਿਖਾਉਣੀ ਆ, ਬਹੁਤ ਹੀ ਪਿਆਰੀ। ਦੱਸਿਓ ਭਾਜੀ।
ਇਹ ਜਿਨ੍ਹਾਂ ਦਾ ਬਜਟ ਘੱਟ ਆ ਤੇ ਲਗਜ਼ਰੀ ਗੱਡੀ ਲੈਣੀ ਚਾਹੁੰਦੇ ਆ, ਦੋ ਹਜ਼ਾਰ ਤੇ ਬਾਰਾਂ ਮਾਡਲ ਦੀ ਗੱਡੀ ਹੈ ਸਕੋਡਾ ਰੈਪਿਡ।
ਜੀ ਠੀਕ ਹੈ ਜੀ।
ਗੱਡੀ ਹੈਗੀ ਆ ਸੈਕਿੰਡ ਓਨਰ ਦੀ, ਬਿਲਕੁਲ condition okay, brand new condition ਆ।
ਹੂੰ,
ਤੇ ਗੱਡੀ ਅਸੀਂ ਬਹੁਤ ਹੀ ਘੱਟ ਰੇਟ ਵਿੱਚ ਨਰਾਤਿਆਂ ਵਿੱਚ ਸਪੈਸ਼ਲ ਇਹਦਾ ਰੇਟ ਰੱਖਿਆ ਆ, ਸਿਰਫ ਤੇ ਸਿਰਫ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਲਓ ਜੀ, ਇੱਕ ਲੱਖ ਪਚਾਸੀ ਹਜ਼ਾਰ ਦੀ ਸਕੋਡਾ ਰੈਪਿਡ ਮਿਲ ਜੂਗੀ ਤੁਹਾਨੂੰ। ਠੀਕ ਹੈ ਭਾਜੀ। ਇਹ ਪੈਟਰੋਲ ਆ ਕਿ ਡੀਜ਼ਲ ਭਾਜੀ?
ਡੀਜ਼ਲ ਆ ਜੀ, ਡੀਜ਼ਲ।
ਡੀਜ਼ਲ ਦੀ। ਠੀਕ ਹੈ ਜੀ।
ਹਾਂਜੀ,
ਲਓ ਮਿੱਤਰੋ, ਇਹਦੇ ਦੇ ਬਾਰਾਂ ਮਾਡਲ ਤੇ ਲੋਨ ਤਾਂ ਨਹੀਂ ਹੋਣਾ ਭਾਜੀ?
ਬਾਰਾਂ ਮਾਡਲ ਤੇ ਲੋਨ ਨਹੀਂ ਹੋਣਾ, ਜੇ ਹੋਏਗਾ ਤਾਂ ਇੱਕ ਸਾਲ ਦਾ ਹੋ ਜਾਏਗਾ ਜੇ ਤੁਹਾਡਾ ਸਿਬਲ ਓਕੇ ਆ ਤਾਂ ਇੱਕ ਸਾਲ ਇਹਦਾ ਮਿਲ।
ਠੀਕ ਹੈ ਜੀ। ਨਹੀਂ ਤਾਂ ਫਿਰ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਲੈ ਆਓ ਤੇ ਗੱਡੀ ਲੈ ਜਾਓ ਬਾਈ।
ਇਹ ਹੈਗੀ ਆ ਟਾਟਾ ਸਫਾਰੀ, ਮਾਡਲ ਹੈਗਾ ਆ ਦੋ ਹਜ਼ਾਰ ਛੇ ਤੇ ਗੱਡੀ ਦੀ ਆਰਸੀ ਪਾਸ ਹੈ ਦੋ ਹਜ਼ਾਰ ਸਤਾਈ ਤੱਕ।
ਜੀ ਠੀਕ ਹੈ ਜੀ।
ਤੇ ਪੰਜੇ ਅਲੋਏ ਪਏ ਹੋਏ ਆ। ਗੱਡੀ ਹਜੇ ਜਿੱਦਾਂ ਜਸਟ ਆਈ, ਗੰਦੀ ਆ, ਪਰ ਗੱਡੀ ਦੀ ਕੰਡੀਸ਼ਨ ਕੋਈ ਐਕਸੀਡੈਂਟ ਨਹੀਂ ਹੈ, ਕੁਛ ਨਹੀਂ ਹੈ।
ਹੂੰ
ਸੈਕਿੰਡ ਓਨਰ ਦੀ ਗੱਡੀ ਹੈ ਤੇ ਜਿਹੜੇ ਮੇਰੇ ਵੀਰਾਂ ਦਾ ਬਜਟ ਘੱਟ ਆ, ਉਹਨਾਂ ਵਾਸਤੇ ਗੱਡੀ ਆਪਾਂ ਲੈ ਕੇ ਆਏ ਆ ਸਿਰਫ ਤੇ ਸਿਰਫ ਡੇਢ ਲੱਖ ਰੁਪਏ ਦੇ ਵਿੱਚ।
ਲਓ ਜੀ, ਡੇਢ ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ ਸਫਾਰੀ ਮਿਲ ਜੂ, ਸਤਾਈ ਤੱਕ ਪਾਸਿੰਗ।
ਸਤਾਈ ਤੱਕ ਪਾਸ। ਫਿਰ ਟੋਪ ਮਾਡਲ ਜਿਹਦੇ ਛੱਤ 'ਚ ਵੀ ਏਸੀ ਆ, E X model ਆ, ਸਾਰੇ ਫੰਕਸ਼ਨ ਵਰਕਿੰਗ ਹੈ, ਏਸੀ ਫੰਕਸ਼ਨ ਆ, ਅਲੋਏ ਟਾਇਰ ਪੰਜੇ ਹੈਗੇ ਆ ਗੱਡੀ ਦੇ, ਡੇਢ ਲੱਖ ਦੇ ਵਿੱਚ।
ਹਾਂ, ਛੱਤ। ਠੀਕ ਹੈ ਜੀ, ਠੀਕ ਹੈ ਜੀ, ਅਲੋਏ ਵੀ ਲੱਗੇ ਹੋਏ ਆ ਬਾਈ। ਤੇ ਡੇਢ ਲੱਖ ਰੁਪਏ ਦੇ ਵਿੱਚ ਤੁਹਾਨੂੰ ਸਫਾਰੀ ਮਿਲ ਜੂ ਬਾਈ ਜੀ, ਜਿਹੜੇ ਘੱਟ ਬਜਟ ਦੇ ਵਿੱਚ ਗੱਡੀ ਭਾਲਦੇ ਨਾ ਸਫਾਰੀ। ਤੇ ਨੰਬਰ ਚੈੱਕ ਕਰੋ, ਜ਼ੀਰੋ ਜ਼ੀਰੋ ਅਠੱਤੀ ਨੰਬਰ ਵੀ ਪੇਡ ਆ।
ਜ਼ੀਰੋ ਜ਼ੀਰੋ ਦੋ
ਅੱਗੇ ਆ ਗਈ ਬਰੀਜਾ ਕਾਰ, ਟੌਪ ਮਾਡਲ ਡੀਜ਼ਲ ਦੀ, ਦੱਸਿਓ ਭਾਜੀ।
ਭਾਜੀ, ਦੋ ਹਜ਼ਾਰ ਸੋਲਾਂ model Z D I plus, ਪੁਸ਼ ਬਟਨ ਸਟਾਰਟ, ਸਾਰੀ ਗੱਡੀ ਤਕਰੀਬਨ ਓਰੀਜਨਲ, ਬੰਪਰ ਇਹਦੇ ਗੱਡੀ ਦੇ ਇਕੱਲੇ ਪੇਂਟ ਹੋਏ ਆ ਜੀ।
ਹੂੰ ਜੀ, ਠੀਕ ਹੈ
ਟਾਇਰ ਅਲੋਏ ਬਿਲਕੁਲ ਓਕੇ ਆ, ਨਵੇਂ ਆ ਤੇ ਗੱਡੀ ਹੈਗੀ ਆ ਪੁਸ਼ ਬਟਨ ਸਟਾਰਟ ਤੇ ਸੋਲਾਂ ਮਾਡਲ ਆ, ਸੈਕਿੰਡ ਓਨਰ ਦੀ ਗੱਡੀ ਹੈ।
ਜੀ। ਦੋ ਹਜ਼ਾਰ ਸੋਲਾਂ ਮਾਡਲ Z D I plus,
ਰੋਡ ਛੋਟਾ ਜਿਹਾ ਰੇਟ ਆਪਾਂ ਰੱਖਿਆ ਇਹਦਾ ਸਿਰਫ ਸਵਾ ਛੇ ਲੱਖ ਰੁਪਈਆ।
ਸਵਾ ਛੇ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਸੋਲਾਂ model Z D I plus with paid number ਪਚਾਨਵੇਂ ਸੌ ਗੱਡੀ ਮਿਲ ਜੂਗੀ। ਤੇ ਬਾਈ ਜੀ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਡਾਊਨ ਪੇਮੈਂਟ ਪੰਜਾਹ ਸੱਠ ਹਜ਼ਾਰ ਰੁਪਈਆ, ਸਿਬਲ ਓਕੇ ਹੋਣਾ ਚਾਹੀਦਾ ਹੈ ਜੀ।
ਠੀਕ ਹੈ ਜੀ, ਅੱਗੇ ਆ ਗਈ।
ਹੋਂਡਾ ਦੀ ਅਮੇਜ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਦੀ, ਬਿਲਕੁਲ ਵਧੀਆ ਗੱਡੀ ਹੈ, ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਤੇ ਰੇਟ ਇਹਦਾ ਆਪਾਂ ਬਹੁਤ ਹੀ ਜੈਨੂਅਨ ਜਿਹਾ ਰੱਖਿਆ ਆ।
ਠੀਕ ਹੈ ਜੀ,
ਜਿਹੜੇ ਮੇਰੇ ਵੀਰਾਂ ਕੋਲ ਪੰਜਾਹ ਸੱਠ ਹਜ਼ਾਰ ਰੁਪਇਆ ਹੈਗਾ, ਗੱਡੀ ਉਹਨਾਂ ਨੂੰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਚਾਲੀ ਹਜ਼ਾਰ ਦੀ, ਕਰੋ ਜੀ ਚੈੱਕ।
ਹੋਂਡਾ ਅਮੇਜ਼ ਡੀਜ਼ਲ ਦੋ ਹਜ਼ਾਰ ਚੌਦਾਂ ਮਾਡਲ, ਐਸ ਮਾਡਲ ਦੀ,
ਠੀਕ ਹੈ ਜੀ, ਡੀਜ਼ਲ ਦੀ ਵਧੀਆ ਕਾਰ ਆ ਬਾਈ ਜੀ, ਐਵਰੇਜ ਬਹੁਤ ਚੰਗੀ ਹੈ ਇਸ ਕਾਰ ਦੀ।
ਐਵਰੇਜ ਚੌਵੀ ਪੱਚੀ ਦੀ ਦੇਊਗੀ ਜੀ।
ਤੇ ਅੱਗੇ ਆ ਗਈ ਬਾਈ ਜੀ ਆਲਟੋ, ਦੱਸਿਓ ਬਾਈ ਜੀ।
ਇਹ ਦੋ ਹਜ਼ਾਰ ਦਸ ਮਾਡਲ ਅਲਟੋ ਹੈ ਜੀ, ਸਿੰਗਲ ਹੈਂਡ ਚੱਲੀ ਹੈ, ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਗੱਡੀ,
ਜੀ ਦੋ ਹਜ਼ਾਰ ਦਸ model, first owner, ਸਿਰਫ ਪੈਂਤੀ ਹਜ਼ਾਰ ਚੱਲੀ, ਕਿਆ ਬਾਤ ਹੈ।
first owner, ਸਿਰਫ ਪੈਂਤੀ ਹਜ਼ਾਰ ਚੱਲੀ।
ਲਓ ਜੀ ਕਰੋ ਚੈੱਕ।
ਗੱਡੀ ਦੇਖੋ ਅੰਦਰੋਂ ਜਦੋਂ, ਜਿੱਦਾਂ ਚੌਵੀ ਮਾਡਲ ਗੱਡੀ ਹੁੰਦੀ ਹੈ ਨਾ, ਉਸ ਤੋਂ ਵੀ ਨਵੀਂ ਗੱਡੀ ਆ ਤੇ ਟਾਇਰ ਹਜੇ ਪਹਿਲੀ ਵਾਰੀ ਨਵੇਂ ਪਵਾਤੇ ਇਹਦੇ, ਬ੍ਰੈਂਡ ਨਿਊ।
ਹੂੰ ਠੀਕ ਹੈ ਜੀ, ਓਕੇ।
ਤੇ ਗੱਡੀ ਦਾ ਰੇਟ ਇਹਦਾ ਆਪਾਂ ਰੱਖਿਆ ਸਿਰਫ ਤੇ ਸਿਰਫ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ। ਕਾਪੀ ਤੁਹਾਨੂੰ ਦਵਾਂਗੇ ਦੋ ਹਜ਼ਾਰ ਇਕੱਤੀ ਤੱਕ ਰਿਨਿਊ।
ਦੋ ਹਜ਼ਾਰ ਇਕੱਤੀ ਤੱਕ ਪਾਸਿੰਗ ਮਿਲ ਜੂ ਬਾਈ ਜੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਗੱਡੀ, ਦਸ ਮਾਡਲ, ਪੈਂਤੀ ਹਜ਼ਾਰ ਹੀ ਚੱਲੀ ਹੈ ਸਿਰਫ।
ਹੂੰ ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ। ਉਧਰ ਨਾ ਕਾਲੇ ਰੰਗ ਦੀ ਡਸਟਰ ਖੜੀ ਆ, ਬਹੁਤ ਹੀ ਪਿਆਰੀ ਲੱਗਦੀ ਹੈ ਖੜੀ, ਦੱਸਿਓ ਭਾਜੀ ਗੱਡੀ ਬਾਰੇ।
ਇਹ ਭਾਜੀ ਡਸਟਰ ਹੈਗੀ ਹੈ, ਆਮ ਲੋਕੀ ਲੈਂਦੇ ਪਚਾਸੀ B H P ਵਾਲੀਆਂ, ਇਹ ਹੈਗੀ ਸਭ ਤੋਂ ਟੋਪ ਇੱਕ ਸੌ ਦਸ B H P ਵਾਲੀ, ਤੇਰਾਂ ਮਾਡਲ ਜੇ, ਫਸਟ ਓਨਰ ਦੀ ਕਾਰ ਆ, ਟਾਇਰ ਬਿਲਕੁਲ ਬ੍ਰੈਂਡ ਨਿਊ, ਪਹਿਲੀ ਵਾਰੀ ਨਵੇਂ ਪੈ ਗਏ ਆ, ਅੱਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ।
ਹਾਂ, ਇੱਕ ਸੌ ਦਸ B H P। ਹੂੰ ਠੀਕ ਹੈ, ਠੀਕ ਹੈ ਜੀ। ਹੂੰ
ਕਾਲੇ ਰੰਗ ਦੇ ਸ਼ੌਕੀਨ, ਕਾਲੀ ਨਾਗਣੀ ਜਿਹਨੂੰ ਕਹਿ ਲਈਏ ਆਪਾਂ, ਜਿਹੜੇ ਬੰਦੇ ਲੈਣ ਦੇ ਸ਼ੌਕੀਨ ਹੈ, ਗੱਡੀ ਦਾ ਰੇਟ ਆਪਾਂ ਬਿਲਕੁਲ ਵਾਜਬ ਰੱਖਿਆ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ
ਜੀ, ਤਿੰਨ ਲੱਖ ਪੈਂਤੀ ਹਜ਼ਾਰ ਚ ਪਹਿਲੇ ਨਾਂ ਦੀ ਡਸਟਰ ਮਿਲ ਜੂ, ਉਹ ਵੀ ਕਾਲੇ ਰੰਗ ਦੇ ਵਿੱਚ, ਟਾਇਰ ਜਮਾ ਨਵੇਂ।
ਤੇ ਟੋਪ ਮਾਡਲ ਇੱਕ ਸੌ ਦਸ B H P ਵਾਲੀ।
ਠੀਕ ਹੈ ਭਾਜੀ, ਡਾਊਨ ਪੇਮੈਂਟ ਕਿੰਨੀ ਚਾਹੀਦੀ ਇਹਦੀ?
ਡਾਊਨ ਪੇਮੈਂਟ ਇਹਦੀ ਉਹੀ ਪੰਜਾਹ ਸੱਠ ਹਜ਼ਾਰ ਹੀ ਚਾਹੀਦੀ ਹੈ ਜੀ, ਸਿਬਲ ਤੇ ਬੈਂਕਿੰਗ ਓਕੇ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਅੱਗੇ ਆ ਗਈ ਹੋਂਡਾ ਸਿਟੀ, ਦੱਸਿਓ ਜੀ।
ਇਹ ਹੋਂਡਾ ਸਿਟੀ ਹੈ ਜੀ, ਡੀਜ਼ਲ ਦੀ, ਦੋ ਹਜ਼ਾਰ ਤੇ ਸੋਲਾਂ ਮਾਡਲ।
ਹੂੰ
ਇਹ ਗੱਡੀ ਬੰਪਰ ਤੱਕ ਵੀ ਗੱਡੀ ਦੇ ਓਰੀਜਨਲ ਆ, Bumper to bumper original ਆ, ਸੈਕਿੰਡ ਓਨਰ ਦੀ ਕਾਰ ਆ, ਅਠੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ ਚੱਲੀ ਆ, ਸਾਰੀਆਂ ਕੰਪਨੀ 'ਚ ਸਰਵਿਸਾਂ ਹੋਈਆਂ ਆ।
ਓਕੇ, ਹੂੰ ਠੀਕ ਹੈ।
ਤੇ ਜਿਹੜੇ ਮੇਰੇ ਵੀਰ ਡੀਜ਼ਲ ਦੀ ਲੈਣਾ ਚਾਹੁੰਦੇ ਆ, ਹੋਂਡਾ ਸਿਟੀ, ਰੇਟ ਆਪਾਂ ਬਹੁਤ ਵਾਜਬ ਰੱਖਿਆ ਇਹਦਾ। ਸੋਲਾਂ ਮਾਡਲ ਸਿਰਫ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ, ਅੱਸੀ ਹਜ਼ਾਰ ਰੁਪਏ ਦੀ ਡਾਊਨ ਪੇਮੈਂਟ ਦੇ ਕੇ ਬਾਕੀ ਤੁਹਾਡਾ ਹੋ ਜਾਏਗਾ ਲੋਨ ਸਾਰਾ।
ਠੀਕ ਹੈ ਜੀ। ਲਓ ਜੀ, ਅੱਸੀ ਹਜ਼ਾਰ ਰੁਪਇਆ ਲੈ ਕੇ ਆਉਣਾ ਤੇ ਬਾਕੀ ਹੋ ਜਾਊਗਾ ਲੋਨ। ਕਰੂਜ਼ ਕੰਟਰੋਲ ਵਾਲੀ ਹੋਂਡਾ ਸਿਟੀ ਡੀਜ਼ਲ ਦੇ ਵਿੱਚ ਲੈ ਜਾਓ। ਤੇ ਅਗਲੀ ਗੱਡੀ ਭਾਜੀ ਆਹ ਪਜੈਰੋ।
ਅਗਲੀ ਗੱਡੀ ਪਜੈਰੋ ਹੈ ਜੀ, ਸਪੋਰਟਸ ਆਟੋਮੈਟਿਕ।
ਜੀ ਠੀਕ ਹੈ।
ਇਹ ਗੱਡੀ ਹੈਗੀ ਹੈ ਜੀ ਦੂਜੇ ਨਾਂ ਦੀ।
ਹੂੰ
ਬਾਜ਼ਾਰ ਦੇ ਵਿੱਚ ਸੋਲਾਂ ਮਾਡਲ ਪਜੈਰੋ ਲੋਕੀ ਵੇਚਦੇ ਪਏ ਆ ਤੇਰਾਂ ਤੇਰਾਂ ਚੌਦਾਂ ਚੌਦਾਂ ਲੱਖ ਰੁਪਏ ਦੀ ਆ।
ਜੀ।
ਆਪਣਾ ਜਿੱਦਾਂ ਬਿਲਕੁਲ ਵਾਜਬ ਰੇਟ ਆਪਾਂ ਰੱਖਿਆ ਇਹਦਾ ਸਿਰਫ ਤੇ ਸਿਰਫ ਦਸ ਲੱਖ ਪੱਚੀ ਹਜ਼ਾਰ ਰੁਪਏ ਆ।
ਦਸ ਲੱਖ ਪੱਚੀ ਹਜ਼ਾਰ ਦੀ ਸੋਲਾਂ ਮਾਡਲ ਪਜੈਰੋ ਸਪੋਰਟ ਮਿਲ ਜੂ ਬਾਈ ਜੀ। ਤੇ ਗੱਡੀਆਂ ਜਿਹੜੇ ਵੀਰਾਂ ਕੋਲ ਹੈਗੀਆਂ ਨੇ ਜਾਂ ਜਿਹੜੇ ਚਲਾਉਂਦੇ ਨੇ, ਉਹਨਾਂ ਨੂੰ ਪਤਾ ਕਿ ਇਹਦਾ ਰੁਤਬਾ ਵੀ ਵੱਖਰਾ ਤੇ ਚਲਾਵਾ ਦਾ।
ਮੈਂ ਕਿਹਾ ਜੀ ਫੋਰਚੂਨਰ ਇੱਕ ਸਾਈਡ ਹੋ ਜੂ ਰਹਿ ਜੂਗੀ, ਤੇ ਜਿਹੜੇ ਪਜੈਰੋ ਚਲਾ ਚੁੱਕੇ ਉਹਨਾਂ ਨੂੰ ਪਤਾ ਪਜੈਰੋ ਦੀ ਵੈਲਿਊ ਕੀ ਹੈਗੀ ਹੈ।
ਇਹ ਬਣ ਹੂੰ ਬਿਲਕੁਲ ਬਾਈ, ਪਜੈਰੋ ਵਰਗਾ ਸਵਾਦ ਨਹੀਂ ਫੋਰਚੂਨਰ 'ਚ। ਤੇ ਭਾਜੀ ਅਗਲੀ ਗੱਡੀ ਕਿਹੜੀ ਦਿਖਾਉਣੀ ਆਪਾਂ?
ਬਿਲਕੁਲ ਜੀ। ਅਗਲੀ ਗੱਡੀ ਆ ਜਾਓ ਜੀ, ਤੁਹਾਨੂੰ ਦਿਖਾਈਏ ਬਲੈਰੋ।
ਲੈ ਮਿੱਤਰਾ ਘਰ ਉਧਰ ਨੂੰ। ਕਿੰਨਾ ਮਾਡਲ ਹੈ ਜੀ?
ਇਹ ਬਲੈਰੋ ਹੈਗੀ ਹੈ ਜੀ, ਮਾਡਲ ਤਾਂ ਅੱਠ ਆ, ਪਰ ਇਹਦੀ ਕੰਡੀਸ਼ਨ ਦੋ ਹਜ਼ਾਰ ਚੌਵੀ ਵਰਗੀ ਆ।
ਹੂੰ
ਬੰਪਰ ਟੂ ਬੰਪਰ ਗੱਡੀ ਸਾਰੀ ਓਰੀਜਨਲ ਆ।
ਠੀਕ ਹੈ।
ਸੈਕਿੰਡ ਓਨਰ ਦੀ ਗੱਡੀ ਆ, ਅਠੱਤਰ ਹਜ਼ਾਰ ਕਿਲੋਮੀਟਰ ਚੱਲੀ ਆ ਵਿਦ ਕੰਪਨੀ ਰਿਕਾਰਡ।
ਲਓ ਜੀ।
ਪੰਜੇ ਅਲੋਏ ਬਿਲਕੁਲ ਨਵੇਂ ਆ।
ਹੂੰ
ਅੰਦਰੋਂ ਇੰਟੀਰੀਅਰ ਦੇਖ ਲਓ, ਗੱਡੀ ਬਿਲਕੁਲ ਨਵੀਂ ਪਈ ਆ, ਐਨ ਆਰ ਆਈ ਵੀਰ ਦੀ ਗੱਡੀ ਆ। ਤੇ ਗੱਡੀ ਜਿਨ੍ਹਾਂ ਦਾ ਬਜਟ ਘੱਟ ਹੈ ਤੇ ਬਲੈਰੋ ਲੈਣੀ ਚਾਹੁੰਦੇ ਆ, ਗੱਡੀ ਦੇ ਦਾਂਗੇ ਸਿਰਫ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਅਠਾਈ ਤੱਕ ਆਰਸੀ ਪਾਸ।
ਠੀਕ ਹੈ। ਲਓ ਜੀ, ਅਠਾਈ ਤੱਕ ਆਰਸੀ ਪਾਸ ਮਿਲ ਜੂ, ਦੋ ਲੱਖ ਪਚਾਸੀ ਹਜ਼ਾਰ ਦੀ। ਟਾਇਰ ਜਮਾ ਨਵੇਂ, ਨੇੜੇ ਕਰਕੇ ਦਿਖਾ ਦੇ, ਵਧੀਆ ਟਾਇਰ ਨੇ। ਕੋਈ ਕੰਮ ਖਰਚਾ ਭਾਜੀ?
ਕੋਈ ਖਰਚਾ ਨਹੀਂ ਜੀ, ਇੰਜਨ ਗੇਅਰ ਐਂਡ ਪਰਫੈਕਟ, ਜਿੱਦਾਂ ਦੋ ਹਜ਼ਾਰ ਚੌਵੀ ਮਾਡਲ ਦਾ ਹੁੰਦਾ ਹੈ।
ਠੀਕ ਹੈ। ਲਓ ਮਿੱਤਰੋ, ਜਿਹੜੇ ਬਲੈਰੋ ਮੰਗਦੇ ਨਾ ਘੱਟ ਬਜਟ ਦੇ ਵਿੱਚ, ਤਾਂ ਬਲੈਰੋ ਲੈ ਸਕਦੇ।
ਆ ਹੈਗੀ ਹੈ ਜੀ ਹੁਣ ਜਿਹੜੇ ਵੀਰ ਸੈਵਨ ਸੀਟਡ ਗੱਡੀ ਵੱਡੀ ਲੈਣੀ ਚਾਹੁੰਦੇ ਆ, ਬਜਟ ਘੱਟ ਆ, ਸਫਾਰੀ E X ਦੋ ਪੁਆਇੰਟ ਦੋ C R D engine ਵਾਲੀ, ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ, ਆਰਸੀ ਦਵਾਂਗੇ ਦੋ ਹਜ਼ਾਰ ਇਕੱਤੀ ਤੱਕ ਪਾਸ।
ਹੂੰ ਜੀ ਠੀਕ ਹੈ। ਹੂੰ
ਤੇ ਗੱਡੀ ਦਾ ਰੇਟ ਹੈਗਾ ਬਿਲਕੁਲ ਜੈਨੂਅਨ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਆਪਾਂ ਗਿਆਰਾਂ ਮਾਡਲ ਸਫਾਰੀ ਦੇ ਦੇਣੀ ਹੈ। ਅਲੋਏ ਬਿਲਕੁਲ ਨਵੇਂ ਆ, ਅੰਦਰ ਨੈਵੀਗੇਸ਼ਨ ਸਿਸਟਮ, ਟੱਚ ਸਕਰੀਨ ਸਾਰਾ ਕੁਝ ਲੱਗਾ ਆ। ਗਿਆਰਾਂ ਮਾਡਲ, ਇਕੱਤੀ ਤੱਕ ਆਰਸੀ ਪਾਸ ਦਵਾਂਗੇ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਸਫਾਰੀ ਆਪਾਂ ਤੁਹਾਨੂੰ ਦੇ ਦਾਂਗੇ।
ਲਓ ਜੀ, ਦੋ ਲੱਖ ਸੱਠ ਹਜ਼ਾਰ ਚ ਲੈ ਜਾਓ ਫਿਰ ਸਫਾਰੀ, ਜਿਹੜੇ ਸਫਾਰੀ ਦੇ ਸ਼ੌਕੀਨ ਨੇ ਜੀ। B M W ਦੀ X three luxury ਕਾਰ ਬਹੁਤ ਛੋਟੇ ਰੇਟ ਦੇ ਵਿੱਚ ਦੱਸਿਓ ਭਾਜੀ।
ਭਾਜੀ ਐਕਸ ਥ੍ਰੀ ਹੈ, ਜਿਹੜੇ ਬੰਦਿਆਂ ਦਾ ਬਜਟ ਘੱਟ ਆ ਤੇ ਲਗਜ਼ਰੀ ਗੱਡੀ ਦੀ ਫੀਲਿੰਗ ਲੈਣੀ ਚਾਹੁੰਦੇ ਆ, ਗੱਡੀ ਬੰਪਰ ਟੂ ਬੰਪਰ ਸਾਰੀ ਓਰੀਜਨਲ ਆ, ਬਹੁਤ ਜ਼ਿਆਦਾ ਸੰਭਾਲੀ ਹੋਈ ਕਰਨਲ ਦੀ ਗੱਡੀ ਆ।
ਹੂੰ ਹੂੰ ਠੀਕ ਹੈ।
ਮਾਡਲ ਹੈਗਾ ਦੋ ਹਜ਼ਾਰ ਬਾਰਾਂ, ਐਕਸ ਥ੍ਰੀ, ਇੱਕ ਲੱਖ ਬਾਰਾਂ ਹਜ਼ਾਰ ਚੱਲੀ ਆ।
ਹੂੰ
ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਹਰ ਫੰਕਸ਼ਨ ਗੱਡੀ ਦਾ ਵਰਕਿੰਗ ਆ, ਸਨਰੂਫ A to Z ਹਰ ਚੀਜ਼ ਗੱਡੀ ਦਾ ਫੰਕਸ਼ਨ ਜਿਹੜਾ ਵਰਕਿੰਗ ਆ। ਆਪਾਂ ਗੱਡੀ ਦਾ ਰੇਟ ਬਹੁਤ ਹੀ ਘੱਟ ਰੱਖਿਆ। ਨਵੀਂ ਗੱਡੀ ਨੱਬੇ ਲੱਖ ਦੀ ਸੀਗੀ ਤੇ ਆਪਾਂ ਇਹ ਗੱਡੀ ਤੁਹਾਨੂੰ ਦੇ ਦੇਣੀ ਹੈ ਸਿਰਫ ਤੇ ਸਿਰਫ ਸੱਤ ਲੱਖ ਰੁਪਏ ਦੇ ਵਿੱਚ।
ਠੀਕ ਹੈ। ਸੱਤ ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ B M W ਦੀ X three ਕਾਰ ਮਿਲ ਜੂ। ਭਾਜੀ, ਇਹਦੇ ਤੇ ਲੋਨ ਹੋ ਜਾਊਗਾ?
ਇਹਦੇ ਤੇ ਲੋਨ ਜਿਹਦਾ ਸਿਬਲ ਓਕੇ ਹੈ, ਸਾਲ ਦਾ ਲੋਨ ਹੋ ਜਾਏਗਾ, ਵੱਧ ਤੋਂ ਵੱਧ ਦੋ ਸਾਲ ਦਾ ਵੀ ਹੋ ਸਕਦਾ ਹੈ।
ਠੀਕ ਹੈ,
ਸਿਬਲ ਤੇ ਬੈਂਕਿੰਗ ਵਧੀਆ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਲੱਖ ਡੇਢ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਏਗਾ।
ਲਓ ਮਿੱਤਰੋ, ਲੱਖ ਡੇਢ ਲੱਖ ਲਿਆਓ, ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਲੋਨ ਹੋ ਜਾਊਗਾ। ਅੱਗੇ ਆ ਗਈ ਬਾਈ ਜੀ ਸਕੋਡਾ ਦੀ ਰੈਪਿਡ ਕਾਰ, ਦੱਸਿਓ ਭਾਜੀ।
ਭਾਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਟੋਪ ਮਾਡਲ ਜਿਹੜੀ ਆਈ ਸੀਗੀ ਗੱਡੀ, ਬਲੈਕ ਇੰਟੀਰੀਅਰ ਵਾਲੀ, ਆਟੋਮੈਟਿਕ।
ਹੂੰ ਠੀਕ ਹੈ।
ਸਭ ਤੋਂ ਵੱਡੀ ਗੱਲ ਹੈ, ਆਟੋਮੈਟਿਕ ਸਕੋਡਾ ਰੈਪਿਡ, ਚੱਲੀ ਆ ਸਿਰਫ ਅਠਵੰਜਾ ਹਜ਼ਾਰ ਕਿਲੋਮੀਟਰ।
ਇਹ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਆ ਜੀ, ਡੀਜ਼ਲ ਦੇ ਵਿੱਚ ਆਟੋਮੈਟਿਕ ਅਠਵੰਜਾ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਆ।
ਠੀਕ ਹੈ, ਠੀਕ ਹੈ ਜੀ।
ਦੋਨੋਂ ਚਾਬੀਆਂ, ਸਰਵਿਸ ਬੁੱਕ, ਹਰ ਚੀਜ਼ ਗੱਡੀ ਦੇ ਨਾਲ ਮਿਲੂਗੀ।
ਲਓ ਖੋਲੋ ਭਾਜੀ।
ਗੱਡੀ ਬਿਲਕੁਲ ਬ੍ਰੈਂਡ ਨਿਊ ਹੈ। ਅੰਦਰੋਂ ਇੰਟੀਰੀਅਰ ਦਿਖਾ ਦਿਓ।
ਲਓ ਜੀ, ਕਰੋ ਚੈੱਕ।
ਆਟੋਮੈਟਿਕ ਗੇਅਰ ਵਾਲੀ ਬਹੁਤ ਘੱਟ ਮਿਲਦੀ ਹੈ ਸਕੋਡਾ ਰੈਪਿਡ।
ਦੋ ਹਜ਼ਾਰ ਪੰਦਰਾਂ model, first owner, automatic, top model, diesel ਦੀ।
ਤੇ ਰੇਟ ਹੈਗਾ ਸਿਰਫ ਤੇ ਸਿਰਫ ਸਾਢੇ ਚਾਰ ਲੱਖ ਰੁਪਈਆ।
ਲਓ ਜੀ, ਸਾਢੇ ਚਾਰ ਲੱਖ ਦੇ ਵਿੱਚ ਮਿਲ ਜੂ ਰੈਪਿਡ। ਤੇ ਡਾਊਨ ਪੇਮੈਂਟ ਭਾਜੀ ਪੰਜਾਹ ਹਜ਼ਾਰ।
ਰੈਪਿਡ ਡਾਊਨ ਪੇਮੈਂਟ ਪੰਜਾਹ ਹਜ਼ਾਰ ਰੁਪਈਆ, ਸਿਬਲ ਓਕੇ ਆ ਤਾਂ ਲੋਨ ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਵੈਂਟੋ ਕਾਰ, ਦੱਸਿਓ ਭਾਜੀ।
ਇਹ ਭਾਜੀ ਵੋਕਸਵੈਗਨ ਦੀ ਵੈਂਟੋ ਹੈ, ਪਰ ਇਹ ਗੱਡੀ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਜਿਹਨੂੰ ਕਹਿ ਸਕਦੇ ਆਪਾਂ।
ਹੂੰ
ਮਾਡਲ ਤੇਰਾਂ ਜ਼ਰੂਰ ਹੈ, ਪਰ ਚੱਲੀ ਸਿਰਫ ਤਰੇਹਠ ਹਜ਼ਾਰ ਆ।
Okay.
Brand new tyre, top model ਆ, ਕੰਪਨੀ ਅਲੋਇਆਂ ਵਾਲਾ।
ਤੇਰਾਂ ਮਾਡਲ,
ਤੇਰਾਂ ਮਾਡਲ, ਬਾਰਾਂ ਮਾਡਲ, ਸੌਰੀ, ਬਾਰਾਂ ਮਾਡਲ ਆ, ਪਹਿਲੇ ਨਾਂ ਦੀ, ਚੱਲੀ ਤਰੇਹਠ ਹਜ਼ਾਰ ਆ, ਹਾਈ ਲਾਈਨ ਮਾਡਲ ਆ ਤੇ ਗੱਡੀ ਬਹੁਤ ਹੀ ਵਾਜਬ ਰੇਟ ਤੇ।
ਬਾਰਾਂ ਮਾਡਲ, ਚੱਲੀ ਤਰੇਹਠ ਹਜ਼ਾਰ। ਹੂੰ
ਗੱਡੀ ਦੀ ਕੰਡੀਸ਼ਨ ਦੇਖ ਲਓ, ਜਿੱਦਾਂ ਆਪਾਂ ਚੌਵੀ ਮਾਡਲ ਲੈਂਦੇ ਆ।
ਡੀਜ਼ਲ।
ਡੀਜ਼ਲ ਵੈਂਟੋ ਹਾਈ ਲਾਈਨ, ਰੇਟ ਇਹਦਾ ਹੈਗਾ ਸਿਰਫ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਲਓ ਜੀ, ਤੇ ਰੇਟ ਭਾਜੀ ਕੀ ਆ? ਦੋ ਲੱਖ ਪਚਾਨਵੇਂ ਹਜ਼ਾਰ ਚ ਬਾਈ ਜੀ, ਚੱਲੀ ਦੀ ਫੁੱਲ ਗਾਰੰਟੀ।
ਤਰੇਹਠ ਹਜ਼ਾਰ ਦੀ, ਅਲੋਏ ਟਾਇਰ ਨਵੇਂ ਕੰਪਨੀ ਵਾਲੇ, ਬ੍ਰੈਂਡ ਨਿਊ, ਰੇਟ ਸਿਰਫ ਦੋ ਲੱਖ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਰੁਪਇਆ ਲਿਆ, ਉਹ ਤੇ ਬਾਕੀ ਹੋ ਜਾਏਗਾ ਲੋਨ।
ਹੂੰ ਤੇ ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਟਾਟਾ ਦੀ ਤਿਆਗੋ ਕਾਰ। ਇਹ ਕਾਰ ਦੀ ਐਵਰੇਜ ਵੀ ਚੰਗੀ ਆ ਤੇ ਉਦਾਂ ਵੀ ਸੇਫਟੀ ਪੱਖੋਂ ਵੀ ਬਹੁਤ ਵਧੀਆ ਕਾਰ ਆ। ਦੱਸਿਓ ਭਾਜੀ ਗੱਡੀ ਬਾਰੇ।
ਇਹ ਭਾਜੀ ਦੋ ਹਜ਼ਾਰ ਤੇ ਅਠਾਰਾਂ ਮਾਡਲ ਦੀ ਗੱਡੀ ਹੈ, ਫਸਟ ਓਨਰ ਦੀ ਗੱਡੀ ਹੈ, ਰਜਿਸਟਰਡ ਦੋ ਹਜ਼ਾਰ ਉੱਨੀ ਚ ਹੈ।
ਹੂੰ ਅਠਾਰਾਂ ਬਟਾ ਉੱਨੀ
ਅਠਾਰਾਂ ਬਟਾ ਉੱਨੀ, ਸਭ ਤੋਂ ਟੌਪ ਮਾਡਲ ਹੈ ਐਕਸ ਜ਼ੈਡ, ਟਾਇਰ ਬਿਲਕੁਲ ਨਵੇਂ, ਡੀਜ਼ਲ ਦੀ ਗੱਡੀ ਆ।
ਡੀਜ਼ਲ ਦੀ।
ਰੇਟ ਅਸੀਂ ਇੰਨਾ ਕੁ ਇਹਦਾ ਜਾਇਜ਼ ਰੱਖਿਆ ਹੈ ਕਿ ਜਿਹੜੇ ਬੰਦੇ ਕੋਲ ਡਾਊਨ ਪੇਮੈਂਟ ਨਹੀਂ ਵੀ ਹੈਗੀ ਆ, ਉਹਦਾ ਵੀ ਇੱਥੇ ਲੋਨ ਹੋ ਜਾਊਗਾ। ਅਠਾਰਾਂ ਮਾਡਲ ਦੀ ਆਪਾਂ ਗੱਡੀ ਤੁਹਾਨੂੰ ਇਹ ਦੇ ਦੇਣੀ ਹੈ ਸਿਰਫ ਤੇ ਸਿਰਫ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ, ਡੀਜ਼ਲ ਦੀ ਟਿਆਗੋ।
ਹੂੰ ਤਿੰਨ ਲੱਖ ਚਾਲੀ ਹਜ਼ਾਰ ਦੀ, ਕਿਆ ਬਾਤ ਹੈ। ਤੇ ਡਾਊਨ ਪੇਮੈਂਟ ਭਾਜੀ?
ਡਾਊਨ ਪੇਮੈਂਟ ਦੀ ਲੋੜ ਵੀ ਨਹੀਂ ਹੈਗੀ, ਪੰਜਾਹ ਸੱਠ ਹਜ਼ਾਰ ਲਿਆਓ, ਤੁਹਾਡਾ ਸਿਬਲ ਓਕੇ ਹੈ, ਬੈਂਕਿੰਗ ਓਕੇ ਹੈ, ਲੋਨ ਕਰਾ ਦਾਂਗੇ।
ਲਓ ਜੀ, ਜੇ ਤੁਹਾਡਾ ਲੋਨ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਤੁਹਾਡਾ ਸਾਰਾ ਲੋਨ ਵੀ ਹੋ ਸਕਦਾ, ਨਹੀਂ ਤਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਲਿਆਇਓ। ਅੱਗੇ ਆ ਗਈ ਜੈਸਟ ਕਾਰ, ਦੱਸਿਓ ਭਾਜੀ।
ਅੱਗੇ ਆ ਗਈ ਇਹ ਵੀ ਟਾਟਾ ਦੀ ਜੈਸਟ ਆ, ਪੰਦਰਾਂ ਰਜਿਸਟਰਡ ਸੋਲਾਂ ਗੱਡੀ।
ਜੀ।
ਇਹ ਵੀ ਦੇਖ ਲਓ, ਬਿਲਕੁਲ ਬ੍ਰੈਂਡ ਨਿਊ ਹੈ।
ਹੂੰ
ਇਹ ਵੀ ਸਭ ਤੋਂ ਟੌਪ ਮਾਡਲ ਆ।
ਠੀਕ ਹੈ ਜੀ।
ਅੰਦਰ ਦੇਖੋ, ਸਭ ਤੋਂ ਟੌਪ ਮਾਡਲ,
ਕਰੋ ਜੀ ਚੈੱਕ।
ਤੇ ਟਾਇਰ ਇਹਦੇ ਵੀ ਬਿਲਕੁਲ ਬ੍ਰੈਂਡ ਨਿਊ, ਗੱਡੀ ਤੇ ਪੂਰੀ ਗੱਡੀ ਤੇ ਕੋਈ ਸਕ੍ਰੈਚ ਨਹੀਂ ਹੈ।
ਜੀ।
ਡਾਕਟਰ ਡਰਿਵਨ ਕਾਰ ਆ। ਇਹ ਵੀ ਆਪਾਂ ਬਹੁਤ ਹੀ ਜਾਇਜ਼ ਰੇਟ ਤੇ ਤੁਹਾਨੂੰ ਦੇ ਦੇਣੀ ਆ। ਪੰਦਰਾਂ ਰਜਿਸਟਰਡ ਸੋਲਾਂ ਤੁਹਾਨੂੰ ਗੱਡੀ ਦੇ ਦੇਂਗੇ ਆਪਾਂ ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਲਓ ਜੀ, ਦੋ ਲੱਖ ਨੱਬੇ ਹਜ਼ਾਰ ਦੀ ਇਹ ਕਾਰ ਮਿਲ ਜੂਗੀ। ਤੇ ਡਾਊਨ ਪੇਮੈਂਟ ਭਾਜੀ ਇਹਦੇ ਵਾਸਤੇ?
ਡਾਊਨ ਪੇਮੈਂਟ ਉਹੀ ਚਾਲੀ ਪੰਜਾਹ ਹਜ਼ਾਰ ਰੁਪਈਆ, ਨਹੀਂ ਵੀ ਹੈਗਾ ਤਾਂ ਸਿਬਲ ਤੇ ਉਹ ਓਕੇ ਹੋਣਾ ਚਾਹੀਦਾ, ਲੋਨ ਹੋ ਜਾਏਗਾ।
ਠੀਕ ਹੈ। ਅੱਗੇ ਆ ਗਈ ਬਾਈ ਜੀ ਡੀਜ਼ਲ ਦੀ ਐਮੀਓ ਕਾਰ, ਬਹੁਤ ਵਧੀਆ ਕਾਰ ਆ, ਦੱਸਿਓ ਭਾਜੀ।
ਇਹ ਵੀ ਭਾਜੀ ਵੋਕਸਵੈਗਨ ਦੀ ਐਮੀਓ, ਬਹੁਤ ਸਾਫ਼ ਸੁਥਰੀ ਕਾਰ, ਸਿੰਗਲ ਹੈਂਡ ਡਰਿਵਨ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ।
ਹੂੰ ਜੀ,
ਇਹ ਵੀ ਆਪਾਂ ਅੱਗੇ ਜਿੱਦਾਂ ਅੱਗੇ ਠਾ ਆਪਾਂ ਸਤਾਰਾਂ ਮਾਡਲ ਵਾਈਟ ਰੰਗ ਦੀ ਤੁਹਾਨੂੰ ਦਿੱਤੀ ਸੀ ਬਹੁਤ ਭਾਅ ਸਿਰ, ਅੱਜ ਆਪਾਂ ਸੋਲਾਂ ਮਾਡਲ ਤੁਹਾਨੂੰ ਗੱਡੀ ਦੇ ਰਹੇ ਹਾਂ ਸਿਰਫ ਤੇ ਸਿਰਫ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਉਹ ਵੀ ਟੌਪ ਮਾਡਲ ਹਾਈ ਲਾਈਨ ਦੀ ਐਮੀਓ ਪਹਿਲੇ ਨਾਂ ਦੀ।
ਹਾਂਜੀ ਹਾਂ। ਲਓ ਜੀ, ਟੌਪ ਮਾਡਲ ਗੱਡੀ ਆ, ਹਾਈਲਾਈਨ ਐਮੀਓ, ਟਾਇਰ ਜਮਾ ਨਵੇਂ।
ਅਲੋਏ ਅਲੋਏ ਟਾਇਰ ਬਿਲਕੁਲ ਨਵੇਂ।
ਬਿਲਕੁਲ ਜੀ। ਤੇ ਡਾਊਨ ਪੇਮੈਂਟ ਭਾਜੀ ਇਹਦੀ ਕਿੰਨੀ ਲੱਗਣੀ?
ਡਾਊਨ ਪੇਮੈਂਟ ਇਹਦੀ ਪੰਜਾਹ ਸੱਠ ਹਜ਼ਾਰ ਹੀ ਚਾਹੀਦੀ ਹੈ ਜੀ, ਤੇ ਸਿਬਲ ਤੁਹਾਡਾ ਓਕੇ ਹੋਣਾ ਚਾਹੀਦਾ ਆ ਤੇ ਗੱਡੀ ਤੇ ਲੋਨ ਹੋ ਜਾਏਗਾ ਸਾਰਾ।
ਬਾਕੀ ਹੋ ਜਾਊਗਾ ਲੋਨ। ਠੀਕ ਹੈ ਜੀ।
ਭਾਜੀ ਇਹ ਬਾਈ ਰਜਿਸਟਰਡ ਤੇਈ, ਇਕੱਤੀ ਦਸੰਬਰ ਜਨਵਰੀ ਤੇਈ ਚ ਨਿਕਲੀ ਆ ਗੱਡੀ, ਪੰਦਰਾਂ ਜਨਵਰੀ ਨੂੰ ਮੈਨੂਫੈਕਚਰਿੰਗ ਬਾਈ ਹੈ।
ਹੂੰ ਠੀਕ ਹੈ ਜੀ।
ਗੱਡੀ ਬੰਪਰ ਤੋਂ ਲੈ ਕੇ ਬੰਪਰ ਤੱਕ ਪੂਰੀ ਫੁੱਲ ਓਰੀਜਨਲ, ਕਿਤੇ ਪਿੰਨ ਦਾ ਵੀ ਸਕ੍ਰੈਚ ਪੂਰੀ ਗੱਡੀ ਤੇ ਨਹੀਂ ਹੈਗਾ ਆ।
ਹੂੰ ਠੀਕ ਹੈ ਜੀ।
ਤੇ ਗੱਡੀ ਤੇ ਪੂਰੀ ਗੱਡੀ ਤੇ ਕੋਈ ਸਕ੍ਰੈਚ ਨਹੀਂ ਹੈ। ਗੱਡੀ ਬਹੁਤ ਜ਼ਿਆਦਾ ਸੰਭਾਲ ਕੇ ਚਲਾਈ ਹੈ ਵੀਰ ਨੇ।
ਹੂੰ
ਤੇ ਆਪਾਂ ਗੱਡੀ ਦਾ ਰੇਟ ਬੜਾ ਵਾਜਬ ਰੱਖਿਆ। ਲੋਕੀ ਬਾਈ ਮਾਡਲ ਪੀ ਬੀ ਵਨ ਵਾਲਿਆਂ ਦਾ ਨੌ ਨੌ ਸਵਾ ਨੌ ਨੌ ਲੱਖ ਮੰਗਦੇ ਆ, ਆਪਾਂ ਗੱਡੀ ਦੇ ਦਾਂਗੇ ਸਿਰਫ ਸੱਤ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਇਹ ਪਿਓਰ ਪੈਟਰੋਲ ਆ ਭਾਜੀ?
ਪਿਓਰ ਪੈਟਰੋਲ, ਬਾਈ ਰਜਿਸਟਰਡ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ। ਸੱਤ ਲੱਖ ਲਓ ਜੀ, ਪਹਿਲੇ ਨਾਂ ਦੀ ਬਾਈ ਬਟਾ ਤੇਈ ਸਕ੍ਰੈਚਲੈਸ ਕਾਰ,
ਡੈਪ ਡੈਪ ਗੈਪ ਇੰਸ਼ੋਰੈਂਸ ਤਾਜੀ ਹੋਈ ਹੈ ਪੂਰੇ ਸਾਲ ਦੀ, A to Z paper complete.
ਪੇਪਰ। ਠੀਕ ਹੈ ਜੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਤੇ ਪੰਜਾਹ ਹਜ਼ਾਰ ਹੀ ਚਾਹੀਦਾ ਆ, ਸਿਬਲ ਤੇ ਬੈਂਕਿੰਗ ਵਧੀਆ ਹੋਣੀ ਚਾਹੀਦੀ ਆ।
ਬਾਕੀ ਸਾਰੇ ਲੋਨ ਹੋ ਜਾਊਗਾ ਜੀ। ਇਹਨਾਂ ਕਾਰਾਂ 'ਚ ਕੋਈ ਵੀ ਕਾਰ ਲੈਣੀ ਆ, Bittu car bazar Jalandhar ਸ਼ਹਿਰ ਆ ਜਾਓ। ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਜ਼ੀਰੋ ਡਿਟੇਲ ਲੈਣੀ ਆ, ਉਹ ਵੀ ਮਿਲ ਜੂ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।